ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਅਤੇ ਰੁੱਖਾਂ ਨੂੰ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਮੋਟੀਵੇਟ ਲੋਕਾਂ ਨੂੰ ਕਰਨ ਦੀ ਤਾਂ ਕਿ ਰੁੱਖ ਵੱਧ ਤੋਂ ਵੱਧ ਲਗਾਉਣ। ਅਤੇ ਅੱਜ ਦਾ ਇੱਕ ਮੁੱਦਾ ਇਹ ਹੈਗਾ ਵੀ Punjab ਦੇ ਜੇ ਕਿਸੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਨੂੰ ਮਤਲਬ ਚਾਹੀਦਾ ਕੀ ਹੈ, ਵਾਤਾਵਰਨ ਨੂੰ ਸਾਫ਼ ਰੱਖਣ ਵਾਸਤੇ ਕੀ ਚਾਹੀਦਾ ਪਿੰਡ ਨੂੰ, ਇਸ ਬਾਰੇ ਆਪਾਂ ਗੱਲ ਕਰਨੀ ਚਾਹਾਂਗੇ। ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਸਾਡੇ ਮਤਲਬ ਕਹਿਣ ਦਾ ਕੂੜੇ ਦੀ ਸਮੱਸਿਆ ਸਭ ਤੋਂ ਵੱਡੀ ਪਿੰਡਾਂ 'ਚ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀ ਆ। ਜਿੱਥੇ ਵੀ ਜਾਓਗੇ ਪਿੰਡ ਦੇ ਜਿਹੜੇ ਟੋਭੇ ਸਾਡੇ ਆ, ਟੋਭੇ ਨੂੰ ਸਾਫ਼ ਕਰਨ ਦੀ ਵੀ ਲੋੜ ਆ। ਮਤਲਬ ਕਹਿੰਦਾ ਉੱਥੇ ਕੀ ਹੁੰਦਾ, ਸਾਰੇ ਟੋਭੇ ਸਾਡੇ ਇਸ ਟਾਈਮ ਕਾਲੇ ਹੋ ਚੁੱਕੇ ਆ। ਇਹ ਤਾਂ ਜ਼ਿਕਰ ਕਰੋਗੇ, ਸਾਡਾ ਇੱਕ ਸੋਲਿਡ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਵੀ ਚੱਲ ਰਿਹਾ ਪਿੰਡਾਂ ਦੇ ਵਿੱਚ। ਤਾਂ ਉਹ ਅਸੀਂ ਦੇਖਦੇ ਹਾਂ ਵੀ ਜਿਹੜਾ ਪਿੰਡਾਂ ਦਾ ਕੂੜਾ ਹੁੰਦਾ ਅੱਜ ਕੱਲ੍ਹ ਸਾਡਾ ਜਿਹੜੀ ਮਾਹੌਲ ਚੇਂਜ ਹੋਣ ਕਰਕੇ, ਐਡਵਾਂਸ ਹੋਣ ਕਰਕੇ ਆਪਾਂ ਪਲਾਸਟਿਕ ਦੀ ਸਾਡੀ ਜਿਹੜੀ ਮਾਤਰਾ ਹੈਗੀ, ਕੰਜ਼ੰਪਸ਼ਨ ਹੈਗੀ, ਬਹੁਤ ਜ਼ਿਆਦਾ ਵੱਧ ਚੁੱਕੀ ਆ। ਉਹ ਪਲਾਸਟਿਕ ਸਾਡੇ ਹੁਣ ਪਿੰਡਾਂ ਦੇ ਟੋਭਿਆਂ ਵਿੱਚ ਭਰਿਆ ਪਿਆ ਹੈਗਾ, ਸਾਡੇ ਸਾਹਮਣੇ ਗਲੀਆਂ 'ਚ ਪਿਆ ਹੈਗਾ, ਸਾਡੇ ਕਈ ਵਾਰ ਗੁਰੂ ਘਰਾਂ ਦੇ ਸਾਹਮਣੇ ਪਿਆ, ਸਾਡੇ ਨਾਲੀਆਂ ਚੋਕ ਆ, ਸਾਡੇ ਸਾਰਾ ਕੁਛ ਚੋਕ ਪਿਆ ਇਸ ਟਾਈਮ ਪਿੰਡਾਂ ਦੇ ਵਿੱਚ। ਤਾਂ ਇਹ ਜਿਹੜਾ ਮੁੱਦਾ ਸੀਗਾ ਸਾਡਾ ਪਾਣੀ ਦਾ ਅਤੇ ਜਿਹੜਾ ਸੋਲਿਡ ਵੇਸਟ ਦਾ, ਇਸ ਨੂੰ ਹੱਲ ਕਰਨ ਲਈ ਸਾਡੀ ਸੰਸਥਾ ਕੰਮ ਕਰ ਰਹੀ ਹੈ ਸੋਲਿਡ ਵੇਸਟ ਨੂੰ ਖਾਸ ਕਰਕੇ। ਅਤੇ ਪਾਣੀ ਦੇ ਆਉਣ ਵਾਲੇ ਸਮੇਂ ਵਿੱਚ ਸਾਡੀ ਕੋਸ਼ਿਸ਼ ਹੈ ਵੀ ਕੁਛ ਟਰਾਇਲ ਲਾਏ ਜਾਣਗੇ ਵੀ ਜਿਹੜੇ ਜਿਹੜੇ ਜਿੱਥੇ ਸੋਲਿਡ ਵੇਸਟ ਹੋ ਗਿਆ, ਉੱਥੇ ਜਿਹੜੇ ਟੋਭੇ ਕਾਲੇ ਹੋਏ ਉਹਦੇ 'ਚ ਪਲਾਸਟਿਕ ਭਰਿਆ ਪਿਆ, ਉਸ ਨੂੰ ਅਸੀਂ ਪਲਾਸਟਿਕ ਨੂੰ ਕੱਢ ਕੇ ਵਾਟਰ ਬੋਡੀ ਨੂੰ ਸੈੱਟ ਕਰੀਏ। ਇਹ ਤਿੰਨ ਮੁੱਦੇ ਜਿਹੜੇ ਹੈਗੇ ਆ ਮਤਲਬ ਆਪਾਂ ਅਸੀਂ ਇਹ ਵੇਸਟ ਮੈਨੇਜਮੈਂਟ 'ਚ ਕਰਾਂਗੇ। ਉਸ ਤੋਂ ਬਾਅਦ ਸਾਡੀ ਗੱਲ ਆਉਂਦੀ ਆ ਪਿੰਡਾਂ ਨੂੰ ਹਰਾ ਭਰਾ ਕਰਨ ਲਈ ਵੀ ਸਾਡੀ ਬਹੁਤ ਵੱਡੀ ਰਿਕੁਆਇਰਮੈਂਟ ਆ, ਕਿਉਂਕਿ ਪਿੰਡ ਪਿੰਡ ਕੋਈ ਸਮਾਂ ਸੀਗਾ ਕੋਈ ਝਿੜੀਆਂ ਹੁੰਦੀਆਂ ਸੀਗੀਆਂ, ਸਾਫ਼ ਸਾਫ਼ ਹੁੰਦੇ ਸੀ ਪਿੰਡ ਅਤੇ ਦਰੱਖਤ ਹੁੰਦੇ ਸੀਗੇ। ਇਹ ਜਿਉਂ-ਜਿਉਂ ਤਰੱਕੀ ਦਾ ਮਾਡਲ ਆਇਆ, ਇਹ ਸਾਡੇ ਸਾਰਾ ਕੁਛ ਹੌਲੀ ਹੌਲੀ ਨਿਕਲਿਆ। ਸਾਡੀ ਜਿਹੜੀ ਖੇਤੀ ਪ੍ਰਧਾਨ ਸੂਬਾ ਬਣਿਆ, ਉਸ ਤੋਂ ਲਾ ਲਓ ਹਾਈਵੇ ਬਣੇ, ਇੰਡਸਟਰੀ ਆਈ, ਸਾਰਾ ਕੁਛ ਸਾਡਾ ਅਤੇ ਅਰਬਨਾਈਜੇਸ਼ਨ ਹੋਈ, ਸ਼ਹਿਰਾਂ 'ਚ ਆਬਾਦੀ ਵਧੀ, ਇਹ ਸਾਰਾ ਉਸਨੇ ਹੌਲੀ ਹੌਲੀ ਸਾਡੇ ਰੁੱਖਾਂ ਨੂੰ ਕੱਢਣਾ ਸ਼ੁਰੂ ਕਰਤਾ। ਅਤੇ ਹੁਣ ਗੱਲ ਆਉਂਦੀ ਵੀ ਰੁੱਖਾਂ ਨੂੰ ਕੱਢਣ ਤੋਂ ਬਾਅਦ ਤਾਂ ਸਾਨੂੰ ਇਹੋ ਜਿਹਾ ਕੀ ਕਰਨਾ ਪੈਣਾ ਜਿਹੜਾ ਕਿ ਸਾਡੇ ਪਿੰਡਾਂ ਦੇ ਵਿੱਚ ਹਰਿਆਲੀ ਆ ਸਕੇ ਅਤੇ ਸਾਡਾ ਜਿਹੜਾ ਪਿੰਡਾਂ ਦਾ ਵਾਤਾਵਰਨ ਸਾਫ਼ ਹੋ ਸਕੇ। ਉਸ ਲਈ ਇੱਕ ਅਸੀਂ 2019 ਦੇ ਵਿੱਚ, 18-19 'ਚ ਅਸੀਂ ਇੱਕ ਸੋਸ਼ਲ ਫੋਰੈਸਟਰੀ ਮਾਡਲ ਇੱਕ ਤਿਆਰ ਕੀਤਾ ਸੀਗਾ। ਉਸ ਤੋਂ ਪਹਿਲਾਂ, ਤਿਆਰ ਕਰਨ ਤੋਂ ਪਹਿਲਾਂ ਉਸ 'ਤੇ ਕਾਫੀ ਰਿਸਰਚ ਕੀਤੀ ਵੀ ਕਿਹੜੀਆਂ ਵਰਾਇਟੀਆਂ ਕਿਸਮਾਂ ਹੈਗੀਆਂ, ਕਿਤਾਬਾਂ ਪੜ੍ਹੀਆਂ ਗਈਆਂ, ਉਹਨੂੰ ਡਿਜ਼ਾਈਨ ਨੂੰ ਦੇਖਿਆ ਗਿਆ, ਅਲੱਗ-ਅਲੱਗ ਜਿਹੜੇ ਐਗਜ਼ਿਸਟਿੰਗ ਪਾਰਕ ਹੋ ਗਏ, ਜਿਹੜੇ ਜਿਹੜੇ ਪਿੰਡਾਂ 'ਚ ਕੁਛ ਝਿੜੀਆਂ ਸੀ ਉਹਨੂੰ ਦੇਖਿਆ ਗਿਆ ਵੀ ਕਿੰਨੀਆਂ ਕੁ ਸੰਘਣੀਆਂ, ਕੀ ਗੱਲਬਾਤ ਆ, ਸਾਰਾ ਕੁਝ ਦੇਖਣ ਤੋਂ ਬਾਅਦ ਅਸੀਂ ਇੱਕ ਮਾਡਲ 'ਤੇ ਪਹੁੰਚੇ। ਉਸ ਮਾਡਲ ਨੂੰ ਰਿਸਰਚ ਮਾਡਲ ਅਸੀਂ ਰੱਖਿਆ, ਉਹਨੂੰ ਸੋਸ਼ਲ ਫੋਰੈਸਟਰੀ ਮਾਡਲ ਅਤੇ Mini forest, Mini jungle ਦਾ ਨਾਂ ਦਿੱਤਾ ਸੀ। ਤਾਂ ਉਹਦੇ ਵਿੱਚ ਗੱਲ ਇਸ ਤਰ੍ਹਾਂ ਸੀ, ਉਹਨੂੰ ਹਜੇ ਤੱਕ ਅਸੀਂ ਓਪਨ ਰੱਖਿਆ, ਕਦੇ ਅਸੀਂ ਇਹ ਨਹੀਂ ਕਿਹਾ ਵੀ 100% ਅਸੀਂ ਮਤਲਬ ਉਸ ਮਾਡਲ 'ਤੇ ਮਤਲਬ ਕਹਿੰਦਾ 100% ਅਸੀਂ ਰਿਜ਼ਲਟ ਦੇ ਪਾਏ, ਕਿਉਂਕਿ ਬਹੁਤ ਸਾਰੀ ਵਰਾਇਟੀਆਂ ਹੈਗੀਆਂ ਅਲੱਗ-ਅਲੱਗ ਇਲਾਕਿਆਂ 'ਚ, ਉਹਦਾ ਜਿਹੜੀ ਵੇਰੀ ਕਰਦੀ ਹੈਗੀ, ਉਹਦੀ ਗਰੋਥ ਵੇਰੀ ਕਰਦੀ, ਉਹਦਾ ਰਿਸਪੋਂਸ ਵੇਰੀ ਕਰਦਾ ਹੈਗਾ। ਇਸ ਲਈ ਅਸੀਂ ਇਸ ਮਾਡਲ ਨੂੰ ਓਪਨ ਰੱਖਿਆ ਹਜੇ ਤੱਕ ਵੀ ਜੋ ਸਾਨੂੰ ਅੱਜ ਵੀ ਲਰਨ ਕਰਦੇ ਹਾਂ ਤਾਂ ਅੱਜ ਵੀ ਅਸੀਂ ਮਤਲਬ ਕਹਿਣ ਦਾ ਉੱਥੋਂ ਸਿੱਖ ਕੇ ਉਹਨੂੰ ਅਸੀਂ ਇੰਪਰੂਵ ਕਰਦੇ ਹੈਗੇ ਹਾਂ। ਤਾਂ ਹੁਣ ਇਹ ਜਿਹੜਾ Mini jungle ਦਾ ਮਾਡਲ ਇਹ ਕਰਦਾ ਕੀ ਹੈ ਪਿੰਡਾਂ 'ਚ, ਸਮਝਣਾ ਪੈਣਾ ਆਪਾਂ ਨੂੰ।
ਇਸ ਮਾਡਲ ਰਾਹੀਂ ਆਪਾਂ ਨੇ ਇਹ ਸਮਝਣਾ ਪੈਣਾ ਵੀ ਇਹ ਪੰਛੀਆਂ ਦੇ ਰੈਣ ਬਸੇਰੇ ਆ, ਕਿਉਂਕਿ ਸਾਡਾ ਇੱਕ ਚੀਜ਼ ਸਮਝਣੀ ਪੈਣੀ ਹੈ, ਸਾਡੇ ਬਰੀਡਿੰਗ ਦੇ ਥਾਂ ਪੰਛੀਆਂ ਦੇ ਰੈਣ ਬਸੇਰਿਆਂ ਦੇ ਥਾਂ ਸਾਡੇ ਕੋਲ ਨਹੀਂ ਬਚੇ ਸੀਗੇ। ਪਹਿਲਾ ਪੁਆਇੰਟ ਇਹ ਪੰਛੀਆਂ ਦੇ ਰੈਣ ਬਸੇਰੇ ਤੇ ਉਹਨਾਂ ਦੇ ਅੱਗੇ ਆਬਾਦੀ ਵਧਾਉਣ ਨੂੰ ਇਹ ਕਾਰਜ ਹੈਗਾ। ਜਿੱਥੇ ਵੀ ਤੁਸੀਂ ਨੇਟਿਵ ਰੁੱਖ ਦੇਖੋਗੇ, ਤੁਹਾਨੂੰ ਦੇਖੋਗੇ ਪੰਛੀ ਦੀ ਚਹਿਲ ਪਹਿਲ। ਜੇ ਸਾਡੀ ਨਰਸਰੀ ਦੀ ਗੱਲ, ਜਿੱਥੇ ਅਸੀਂ ਖੜ੍ਹੇ ਹਾਂ, ਤਰ੍ਹਾਂ ਤਰ੍ਹਾਂ ਦੇ ਪੰਛੀਆਂ ਦੀ ਆਵਾਜ਼ਾਂ ਆਉਂਦੀਆਂ, ਸਾਰੇ ਇੱਥੇ ਰਹੇ, ਕਿਉਂਕਿ ਇੱਥੇ ਗ੍ਰੀਨਰੀ ਹੈਗੀ ਆ। ਤਾਂ ਉਸ ਤੋਂ ਬਾਅਦ ਪੰਛੀਆਂ ਦੇ ਰੈਣ ਬਸੇਰੇ ਤੋਂ ਬਾਅਦ ਇੱਕ ਜਰਮ ਪਲਾਜ਼ਮ ਬੈਂਕ, ਇਹ ਬਹੁਤ ਵੱਡੀ ਇੱਕ ਵਰਡ ਆ ਜਰਮ ਪਲਾਜ਼ਮ ਬੈਂਕ, ਮਤਲਬ ਸਾਡੇ ਕੋਲੇ ਜਿਹੜੇ ਵਿਰਾਸਤੀ ਰੁੱਖ ਹੈਗੇ ਆ, ਜਿਵੇਂ ਅੱਜ ਕੱਲ੍ਹ ਅਸੀਂ ਹਵੇਲੀਆਂ 'ਚ ਜਾਂਦੇ ਹਾਂ, ਉਹ ਪੁਰਾਣੇ ਸਾਰੇ ਮਤਲਬ ਸਾਡੇ ਖੇਤੀ ਦੇ ਸੰਦ ਦਿਖਾਉਂਦੇ, ਉੱਥੇ ਟਰੱਕ ਦਿਖਾਉਂਦੇ ਆ, ਪੁਰਾਣੇ ਗੱਡੇ ਦਿਖਾਉਂਦੇ ਆ, ਸਾਰਾ ਕੁਝ ਦਿਖਾਉਂਦੇ ਆ। ਉਸੇ ਤਰ੍ਹਾਂ ਸਾਡੀ ਇਹ ਵਿਰਾਸਤ ਸਾਡੇ ਰੁੱਖ ਸੀਗੇ। ਇਹ ਵਿਰਾਸਤ ਨੂੰ ਸਾਡਾ ਵਿਚਾਰ ਸੀ ਇਸ ਮਾਡਲ ਰਾਹੀਂ ਪਿੰਡ ਪਿੰਡ ਲਿਆਉਣ ਦਾ। ਇੱਕ ਪਾਸੇ ਪੰਛੀਆਂ ਦੇ ਰੈਣ ਬਸੇਰੇ, ਇੱਕ ਪਾਸੇ ਜਰਮ ਪਲਾਜ਼ਮ ਕੰਜ਼ਰਵੇਸ਼ਨ ਬੈਂਕ ਹੋ ਗਏ। ਤਾਂ ਇਹ ਇਹਨਾਂ ਤੁਸੀਂ ਸੀਡ ਲੈ ਸਕਦੇ ਹੋ, ਇਹਨਾਂ ਤੋਂ ਤੁਸੀਂ ਮਤਲਬ ਕਲਮਾਂ ਲੈ ਸਕਦੇ ਆ, ਇਹ ਸਾਰਾ ਤੁਸੀਂ ਅੱਗੇ ਅੱਗੇ ਮਦਰ ਪਲਾਂਟ ਤੋਂ ਅੱਗੇ ਸੋਰਸ ਲੈ ਸਕਦੇ। ਇਹ ਜਿਹੜਾ ਕਨਸੈਪਟ ਹੈਗਾ, ਮਤਲਬ ਇਹ ਵਿਰਾਸਤੀ ਰੁੱਖਾਂ ਨੂੰ Punjab ਦੇ ਪਿੰਡ ਪਿੰਡ ਪਹੁੰਚਾਉਣ ਦਾ ਮਾਡਲ ਹੈਗਾ। ਤਾਂ ਹੁਣ ਅਸੀਂ ਗੱਲ ਕਰ ਰਹੇ ਹਾਂ ਵਿਰਾਸਤੀ ਰੁੱਖਾਂ ਨੂੰ। ਇਹ ਮਾਡਲ ਤਾਂ ਚਲੋ ਤਿਆਰ ਹੋ ਗਿਆ, ਮਾਡਲ ਤੋਂ ਬਾਅਦ ਕਾਰਜ ਸੀਗਾ ਸੀਡ ਨੂੰ ਇਕੱਠਾ ਕਰਨਾ, ਜਿਹੜੇ ਕਿ ਅਸੀਂ ਕੁਛ ਵੀਡੀਓਜ਼ ਦਿਖਾ ਚੁੱਕੇ ਹਾਂ ਵੀ ਸੀਡ ਕਿਵੇਂ ਇਕੱਠਾ ਹੁੰਦਾ, ਕਿੰਨੀ ਮੁਸ਼ੱਕਤ ਲੱਗਦੀ, ਕਿੰਨੀ ਮਿਹਨਤ ਲੱਗਦੀ ਹੈ। ਉਹ ਅਸੀਂ ਸਾਰਾ ਇਕੱਠਾ ਕਰਕੇ ਆਪਣੀ ਨਰਸਰੀ 'ਚ ਲਿਆਂਦਾ, ਉਹਨੂੰ ਸਟੱਡੀ ਕੀਤਾ। ਰਾਜਸਥਾਨ, ਦੇਹਰਾਦੂਨ, ਹਰਿਆਣਾ, Punjab ਦੇ ਹਰ ਰੋਜ਼ ਸਾਡੀ ਨਰਸਰੀ 'ਚ ਇਕੱਠਾ ਇੱਥੇ ਬੰਦੇ ਜਾਂਦੇ ਇਕੱਠਾ ਕਰਨ Punjab ਦੇ ਵਿੱਚ, Punjab ਦੇ ਇਲਾਕਿਆਂ ਵਿੱਚ, ਪਟਿਆਲੇ ਦੇ ਇਲਾਕਿਆਂ ਵਿੱਚ, ਜਿੱਥੇ ਸਾਨੂੰ ਮਦਰ ਪਲਾਂਟ ਸਿਲੈਕਸ਼ਨ ਹੈਗੀ ਹੈ। ਉਸ ਤੋਂ ਬਾਅਦ ਜਦੋਂ ਸੀਡ ਮਿਲ ਗਈ, ਸੀਡ ਤੋਂ ਬਾਅਦ ਆਉਂਦੀ ਉਹਨੂੰ ਰੇਜ਼ ਕਰਨਾ। ਉਸ ਲਈ ਸਾਡੇ ਕੋਲ ਨਰਸਰੀਆਂ ਚਾਹੀਦੀ। ਨਰਸਰੀਆਂ ਸਾਡੀ ਆਪਦੀ ਫਾਊਂਡੇਸ਼ਨ ਨਰਸਰੀ ਹੈਗੀ Roundglass ਦੀਆਂ, ਉਹ ਨਰਸਰੀਆਂ 'ਚ ਇਹਨੂੰ ਬੂਟਿਆਂ ਨੂੰ ਰੇਜ਼ ਕਰਦੇ ਆ। ਉਸ ਤੋਂ ਬਾਅਦ ਗੱਲ ਆਉਂਦੀ ਆ ਪਿੰਡਾਂ ਦੇ ਵਿੱਚ ਲੈਂਡ ਬੈਂਕ ਲੱਭਣੇ। ਉਹ ਲੈਂਡ ਬੈਂਕ ਅਸੀਂ ਸਾਡੀ ਟੀਮਾਂ ਨਵੰਬਰ ਤੋਂ ਲੈ ਕੇ ਫਰਵਰੀ ਤੱਕ ਲੈਂਡ ਬੈਂਕ ਲੱਭਦੀਆਂ, ਪੰਚਾਇਤਾਂ ਨਾਲ ਗੱਲਾਂ ਬਾਤ ਕਰਦੀ ਆ, ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਕਰਦੀ ਆ, ਯੂਥ ਕਲੱਬਾਂ ਨਾਲ ਗੱਲਬਾਤ ਕਰਦੇ ਆ, ਐਜੂਕੇਸ਼ਨ ਅਦਾਰਿਆਂ ਨਾਲ ਗੱਲ ਕਰਦੇ ਲੈਂਡ ਬੈਂਕ ਲਈ। ਉਹ ਲੈਂਡ ਬੈਂਕ ਲੱਭ ਕੇ 1000 1500 ਏਕੜ ਲੱਭ ਕੇ ਹਰ ਸਾਲ, ਤਾਂ ਉਹਦੇ ਵਿੱਚ ਟੈਕਨੀਕਲ ਤਰੀਕੇ ਨਾਲ ਉਹਦੀ ਫਿਰ ਲੈਵਲਿੰਗ ਹੁੰਦੀ ਆ। ਤਾਂ ਉਹ ਲੈਵਲਿੰਗ ਹੋਣ ਤੋਂ ਬਾਅਦ ਉਸ ਤੋਂ ਪਹਿਲਾਂ ਇੱਕ ਸਟੈਪ ਹੈਗਾ, ਉਹਨੂੰ ਮਨਰੇਗਾ 'ਚੋਂ ਪਾਸ ਕਰਾਇਆ ਜਾਂਦਾ। ਜੇ ਲੈਂਡ ਮਤਲਬ ਇੱਕ ਕਿੱਲਾ ਲੱਭ ਗਿਆ ਕਿਸੇ ਪਿੰਡ ਵਿੱਚ, ਕਿਸੇ ਨੇ ਕਾਲ ਕੀਤੀ, ਉੱਥੇ ਲੱਭ ਕੇ ਉਹਨੂੰ ਸਾਰਾ ਸੈੱਟ ਕਰਕੇ, ਤਾਂ ਉਸ ਤੋਂ ਬਾਅਦ ਲੈਂਡ ਲੈਵਲਿੰਗ ਹੁੰਦੀ ਹੈ, ਲੈਂਡ ਪ੍ਰੈਪਰੇਸ਼ਨ ਹੁੰਦੀ ਹੈ, ਜੋ ਰਿਕੁਆਇਰਮੈਂਟ ਤਾਰਬੰਦੀ ਹੁੰਦੀ ਹੈ, ਜੇ ਕੋਈ ਬਾਊਂਡਰੀ ਹੈ ਤਾਂ ਵੈਲ ਐਂਡ ਗੁੱਡ ਆ, ਜੇ ਪਾਣੀ ਦੀ ਲੋੜ ਆ ਸੋਲਰ ਮੋਟਰਾਂ ਲੱਗਦੀਆਂ, ਮਤਲਬ ਕਹਿੰਦਾ ਉਹ ਸਾਰਾ ਅਸੀਂ ਕਾਰਗੁਜ਼ਾਰੀ ਚੱਲਦੀ ਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਲੈਂਡ ਲੈਵਲਿੰਗ ਤੋਂ ਬਾਅਦ ਸਾਰੀ ਇਹ ਜਿਹੜਾ ਪਾਣੀ ਦਾ ਪ੍ਰਬੰਧ ਕਰਨ ਤੋਂ ਬਾਅਦ ਗੱਲ ਆਉਂਦੀ ਹੈ ਟਰੀ ਪਲਾਂਟਿੰਗ ਦੀ। ਉਸ ਤੋਂ ਪਹਿਲਾਂ ਇੱਕ ਸਟੈਪ ਹੈਗਾ ਟਰਾਂਸਪੋਰਟੇਸ਼ਨ ਦਾ। ਜਿਹੜੇ ਸਾਡੇ ਕੋਲ ਰੁੱਖ ਤਿਆਰ ਹੋਏ ਆ ਨਰਸਰੀ 'ਚ, ਉਹਨੂੰ ਅਸੀਂ ਟਰਾਂਸਪੋਰਟ ਕਰਦੇ ਹਾਂ। ਡੋਰ ਸਟੈਪ ਡਿਲੀਵਰੀ ਹੈ, ਇਹ ਸਮਝਣਾ ਪੈਣਾ। ਸਾਡੀ ਲੰਗ ਪਿੰਡ ਪਟਿਆਲੇ ਤੋਂ ਇੱਕ ਨਰਸਰੀ ਹੈਗੀ ਰਿਸਰਚ ਸੈਂਟਰ, ਉੱਥੋਂ ਅਸੀਂ ਮਤਲਬ ਕਹਿੰਦਾ Punjab ਦੇ ਬਾਰਡਰ ਤੱਕ, Punjab ਦੇ 14 ਜ਼ਿਲ੍ਹੇ 'ਚ ਫਿਰੋਜ਼ਪੁਰ ਤੱਕ ਕੰਮ ਕਰਦੇ ਹਾਂ। ਉੱਥੇ ਬਾਰਡਰ ਇੱਧਰਲੇ ਪਾਸੇ ਆ ਜਾਂਦਾ ਹੈਗਾ, ਇੱਧਰਲੇ ਪਾਸੇ ਫਾਜ਼ਿਲਕਾ ਦਾ ਬਾਰਡਰ ਵੀ ਆ ਜਾਂਦਾ ਇੱਧਰਲੇ ਪਾਸੇ, ਉਹ ਸਾਰੇ ਬਾਰਡਰ ਤੱਕ ਜਿਹੜੇ ਬਾਰਡਰ ਦੇ ਪਿੰਡ ਆ ਉੱਥੇ ਤੱਕ ਵੀ ਪਹੁੰਚਾਉਂਦੇ ਆ। ਇਹ ਸੈਪਲਿੰਗ ਟਰਾਂਸਪੋਰਟੇਸ਼ਨ ਫ੍ਰੀ ਸਪਲਾਈ ਹੈ ਸਾਡੇ ਵੱਲੋਂ, ਨੇਟਿਵ ਰੁੱਖ ਫ੍ਰੀ ਆ, ਟਰਾਂਸਪੋਰਟੇਸ਼ਨ ਫ੍ਰੀ ਆ। ਹੁਣ ਗੱਲ ਆ ਗਈ ਲਗਾਉਣ ਦਾ ਅੱਗੇ। ਹੁਣ ਲਗਾਉਣ ਦੀ ਫੇਰ ਅੱਗੇ ਜਿਹੜੀ ਚਰਚਾ ਚੱਲ ਰਹੀ ਹੈ, ਸੋਸ਼ਲ ਫੋਰੈਸਟਰੀ ਮਾਡਲ ਕਿਵੇਂ ਲੱਗਦਾ, ਜਿਹੜੀ ਅਸੀਂ ਸਰਚ ਕੀਤੀ ਹੈਗੀ ਹੈ। ਦੇਖੋ, ਇੱਥੇ ਆਪਾਂ ਨੂੰ ਸਮਝਣਾ ਪੈਣਾ ਹੈਗਾ, ਇਹ ਜਿਹੜਾ ਮਾਡਲ ਹੈਗਾ ਡੈਂਸ ਮਾਡਲ ਹੈਗਾ। ਇਹ 3 ਬਾਏ 3 ਫੁੱਟ ਤੇ ਵੀ ਲੱਗਦਾ, ਜਦੋਂ ਵੱਡੀ ਸਾਈਡ ਆ 5 ਬਾਏ 5 ਫੁੱਟ ਤੇ ਵੀ ਲੱਗਦਾ। ਆਪਾਂ ਨੂੰ ਇੱਥੇ ਇੱਕ ਗੱਲ ਸਮਝਣੀ ਪੈਣੀ ਆ ਵੀ ਅਸੀਂ ਇਹ ਸੋਚਿਆ ਇਸ ਮਾਡਲ ਦਾ ਹੀ, ਕਿਉਂਕਿ ਅਸੀਂ ਜਿਹੜੀਆਂ ਪੁਰਾਣੀਆਂ ਝਿੜੀਆਂ ਪੈਣੀਆਂ, ਤੁਸੀਂ ਐਂਟਰ ਵੀ ਨਹੀਂ ਕਰ ਸਕਦੇ ਉਹ ਵਿੱਚ, ਬਹੁਤ ਸੰਘਣੀਆਂ ਹੋ ਜਾਂਦੀਆਂ, ਮਤਲਬ ਉੱਥੇ ਕੋਈ ਛਾਂ ਵੀ ਨਹੀਂ ਜਾ ਪਾਉਂਦੀ, ਧੁੱਪ ਵੀ ਨਹੀਂ ਜਾ ਪਾਉਂਦੀ, ਛਾਂ ਹੀ ਛਾਂ ਰਹਿੰਦੀ ਉੱਥੇ ਮਤਲਬ। ਇਸ ਲਈ ਅਸੀਂ ਇਹ ਸੋਚਿਆ ਵੀ 3 ਸਾਲ ਤੱਕ ਇਹਦੀ ਸਾਂਭ ਸੰਭਾਲ ਕਰਕੇ, ਉਹਦੀ ਪ੍ਰੂਨਿੰਗ ਕਰਕੇ, ਪ੍ਰੋਪਰ ਉਹਨੂੰ ਸ਼ੇਪ ਦੇ ਕੇ, ਉਦੋਂ ਬਾਅਦ ਇਹਦੇ ਵਿੱਚ ਐਂਟਰੀ ਨਹੀਂ ਕਰਨੀ ਹੈਗੀ। ਉਸ ਤੋਂ ਬਾਅਦ ਪੰਛੀਆਂ ਦੇ ਰੈਣ ਬਸੇਰੇ ਬਣ ਗਏ, ਸੋਇਲ ਦਾ ਮਾਈਕਰੋਫਲੋਰਾ ਇੰਪਰੂਵ ਹੋ ਰਿਹਾ ਹੋਣ ਦੋ, ਉਹ ਸਾਰਾ ਇੱਕ ਤਾਲਮੇਲ ਜਿਹੜਾ ਕੁਦਰਤ ਦਾ ਇੱਕ ਇਕੋਲੋਜੀ ਹੈਗੀ, ਉਹ ਇਕੋਸਿਸਟਮ ਹੈਗਾ, ਉਹ ਇੱਕ ਕੰਮ ਕਰਦਾ। ਹੁਣ ਇੱਕ ਮਾਡਲ ਤੇ ਫਿਰ ਦੁਬਾਰਾ ਆਵਾਂਗੇ, ਜਿਹੜਾ 3 ਬਾਏ 3 ਫੁੱਟ ਜਾਂ 5 ਬਾਏ 5 ਫੁੱਟ ਦਾ ਮਾਡਲ ਹੈਗਾ, ਇਹ ਲੱਗਦਾ ਕਿਵੇਂ ਹੈ, ਇਹ ਵੀ ਸਮਝਣਾ ਪੈਣਾ ਆਪਾਂ ਨੂੰ। ਇਹਦੇ ਵਿੱਚ ਅਸੀਂ ਬਹੁਤ ਧਿਆਨ ਰੱਖਿਆ ਵੀ ਹਰ ਵੈਰਾਈਟੀ ਨੂੰ ਮਤਲਬ ਪ੍ਰੋਪਰ ਸਨਲਾਈਟ ਪਹੁੰਚ ਪਾਵੇ। ਜਿਸ ਤਰ੍ਹਾਂ ਸਾਡੀ ਮਹਿੰਦੀ ਹੋ ਗਈ, ਸੰਭਾਲੂ ਹੋ ਗਿਆ, ਕੋਈ ਚਾਂਦਨੀ ਹੋ ਗਿਆ, ਕੋਈ ਇਸ ਤਰ੍ਹਾਂ ਜਿਹੜੇ ਫਲਾਵਰਿੰਗ ਸਪੀਸ਼ੀ, ਇਹਨੂੰ east ਵੱਲ ਲਾਇਆ ਜਾਂਦਾ। ਜੇ ਕੋਈ ਸਲੋ ਗਰੋਇੰਗ, ਜਿਵੇਂ ਢੱਕ ਸਾਡਾ ਬਹੁਤ ਸਲੋ ਗਰੋਇੰਗ, ਉਹਨੂੰ east 'ਚ ਰੱਖਦੇ ਆ, ਉਹ east ਨਾਰਥ ਵੱਲ ਰੱਖਦੇ ਹੈਗੇ ਆ। ਜਿਸ ਤਰ੍ਹਾਂ ਸਾਡੇ ਜੰਡ ਬਹੁਤ ਸਲੋ ਗਰੋਇੰਗ, ਉਹਨੂੰ ਵੀ east ਵੱਲ ਕੋਸ਼ਿਸ਼ ਕਰਦੇ ਆ, ਸਾਊਥ ਵੱਲ ਕੋਸ਼ਿਸ਼ ਕਰਦੇ ਆ। ਇਹ ਸਾਡਾ ਮਾਡਲ ਬਣਿਆ ਹੋਇਆ। ਉਸ ਤੋਂ ਬਾਅਦ ਸਾਡੇ ਜਦੋਂ ਅਸੀਂ ਸਨ ਜਿਹੜਾ ਮੂਵ ਕਰਦਾ ਹੈਗਾ ਸਾਊਥ ਵੱਲ ਨੂੰ, ਉੱਥੇ ਉਹ ਜਿਹੜੀਆਂ ਨਿੰਮ ਹੋ ਗਈ, ਉਹਦੇ ਵਿੱਚ ਜਾਮਨ ਹੋ ਗਈ ਸਾਡੀ, ਇਹ ਸਾਊਥ ਵੱਲ ਜਾਂਦੀ ਹੈਗੀ। ਜਿੰਨੇ ਵੀ ਸਾਡੇ ਆਮਲਾ ਹੋ ਗਿਆ, ਅਮਰੂਦ ਹੋ ਗਿਆ, ਜਿੰਨੇ ਫਲਾਂ ਵਾਲੇ ਬੂਟੇ ਹੈਗੇ ਆ। ਹੁਣ ਜਦੋਂ ਅਸੀਂ ਮੂਵ ਕਰਦੇ ਹਾਂ ਵੈਸਟ ਤੇ ਨਾਰਥ ਵੱਲ ਨੂੰ, ਉੱਥੇ ਵੈਰਾਈਟੀ ਅਸੀਂ ਲੰਬੀਆਂ ਤੇ ਹੈਵੀ ਡਿਊਟੀ, ਜਿਹੜੀ ਕਿ ਸਨਲਾਈਟ ਦੀ ਬਾਹਲੀ ਕਿ ਫਾਸਟ ਗਰੋਇੰਗ ਆ, ਮਤਲਬ ਉਹਨੂੰ ਮਤਲਬ ਹਾਈਟ ਜਾਂਦੀ ਉੱਪਰ, ਮਤਲਬ ਕਹਿੰਦਾ ਇਹ ਬਹੁਤ ਹੀ ਧਿਆਨ ਰੱਖਿਆ ਗਿਆ ਇਸ ਨੂੰ ਬਣਾਉਣ ਦੇ, ਮਾਡਲ ਨੂੰ ਤਿਆਰ ਕਰਨ ਤੇ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਇਸ ਮਾਡਲ ਦੇ ਵਿੱਚ ਕਮਿਊਨਿਟੀ ਇੱਕ ਵੀ ਕ੍ਰੀਏਟ ਕਰਦੇ ਹਾਂ। ਜਿਵੇਂ ਮੰਨ ਲਓ ਇੱਕ ਨਿੰਮ ਲਾਉਣੀ, ਨਿੰਮ ਦੇ ਇੱਕ ਪੈਚ ਬਣਦਾ ਹੈਗਾ ਤਾਂ ਕਿ ਉਹ ਲੰਬੇ ਸਮੇਂ ਉਹ ਆਪਸ ਵਿੱਚ ਕਮਿਊਨੀਕੇਸ਼ਨ ਕਰ ਸਕੇ। ਹੁਣ ਯੂਰਪ ਦੇ ਵਿੱਚ ਬਹੁਤ ਵੱਡੀ ਰਿਸਰਚ ਚੱਲ ਰਹੀ ਹੈ ਕਿ ਵੀ ਰੁੱਖ ਜਿਹੜੇ ਹੈਗੇ ਆ ਆਪਸ ਜੜ੍ਹਾਂ ਰਾਹੀਂ ਕਮਿਊਨੀਕੇਸ਼ਨ ਕਰਦੇ ਆ, ਸਾਰਾ ਕੁਝ ਕਰਦੇ ਆ। ਹੁਣ ਇੱਥੇ ਗੱਲ ਹੋਰ ਆ ਗਈ, ਇਹਦੇ ਵਿੱਚ ਇੱਕ ਹੋਰ ਸਾਨੂੰ ਫਾਇਦਾ ਜਿਹੜਾ ਹੋਇਆ ਜਦੋਂ ਅਸੀਂ ਕਮਿਊਨਿਟੀ ਬਣਾਈ, ਇੱਕ ਤਾਂ ਕਮਿਊਨਿਟੀ ਨੇ ਆਪਸ ਵਿੱਚ ਵਧੀਆ ਗਰੋ ਕੀਤਾ, ਦੂਸਰਾ ਇਹਦੇ ਵਿੱਚ ਕੀ ਅਸੀਂ ਦੇਖਿਆ ਵੀ ਵੈਰਾਈਟੀਆਂ ਦੇ ਵਿੱਚ ਆਪਸ ਵਿੱਚ ਇੱਕ ਕੰਪੀਟੀਸ਼ਨ ਆ। ਉਹ ਕੰਪੀਟੀਸ਼ਨ ਹੋਣ ਕਰਕੇ, ਡੈਂਸ ਹੋਣ ਕਰਕੇ, 3 ਬਾਏ 3 ਫੁੱਟ ਹੋਣ ਕਰਕੇ, 4 ਬਾਏ 4 ਫੁੱਟ ਬੂਟਾ ਹੋਣ ਕਰਕੇ ਉਹ ਸੂਰਜ ਦੀ ਰੋਸ਼ਨੀ ਨੂੰ ਲੱਭਦੇ ਆ। ਮਤਲਬ ਉਹਨਾਂ ਨੇ ਆਪਣੇ ਰੁੱਖਾਂ ਨੇ ਖਾਣਾ ਬਣਾਉਣਾ, ਇੱਥੇ ਸਮਝਣਾ ਪੈਣਾ ਆਪਾਂ ਨੂੰ, ਉਹ ਖਾਣਾ ਬਣਾਉਣ ਲਈ ਆਪਣੀ ਇੱਕ ਫਾਈਟ ਕਰਦੇ, ਕੰਪੀਟ ਕਰਦੇ ਆ। ਉਸ ਜੰਗਲ ਦਾ ਜੇ ਮਤਲਬ ਕਿੱਲਾ ਜੰਗਲ ਲਾਇਆ, ਜਦੋਂ ਇੰਨਾ ਕੁ ਕੰਪੀਟੀਸ਼ਨ ਕਰ ਦਿੰਦੇ ਅਸੀਂ, ਮਤਲਬ ਉੱਥੇ ਉਹ ਫਟਾਫਟ ਈਜ਼ੀ ਗਰੋਥ ਹੋ ਜਾਂਦੀ ਆ। ਇਹੀ ਜੇ ਆਪਾਂ ਮੰਨ ਲਓ 15 15 ਫੁੱਟ ਲਾਈਏ, 7 ਬਾਏ 7, 10 ਬਾਏ 10 ਲਾਈਏ ਆਪਾਂ, ਤਾਂ ਉਹਦੀ ਜਿਹੜੀ ਗਰੋਥ ਆ ਸਲੋ ਰਹਿੰਦੀ, ਕੰਪੀਟੀਸ਼ਨ ਨਹੀਂ ਰਹਿੰਦਾ ਹੈਗਾ। ਇਸ ਲਈ ਅਸੀਂ ਇਹ ਦੇਖਿਆ ਮਾਡਲ 'ਚ, ਇੱਕ ਤਾਂ ਸਾਡੀ ਖਾਸੀਅਤ ਇਹ ਹੋ ਗਈ, ਇੱਕ ਤਾਂ ਪੰਛੀਆਂ ਦੇ ਰੈਣ ਬਸੇਰੇ ਬਣ ਗਏ, 3 ਸਾਲ ਬਾਅਦ ਛੇੜਨਾ ਨਹੀਂ ਉਹਨੂੰ, ਮਤਲਬ ਆਪਣਾ ਆਪ ਸਸਟੇਨੇਬਲ ਹੋ ਜਾਊਗਾ। ਉਸ ਤੋਂ ਬਾਅਦ ਮਤਲਬ ਕਹਿਣ ਦਾ ਇਹਦੀ ਆਪਸ ਵਿੱਚ ਕੰਪੀਟੀਸ਼ਨ ਸਨਲਾਈਟ ਹੀ ਹੈਗੀ ਆ, ਇਹ ਸਮਝਣਾ ਪੈਣਾ, ਕੰਪੀਟ ਕਰਦੇ ਆ ਵੈਰਾਈਟੀ ਤੋਂ ਵੈਰਾਈਟੀ, ਤਾਂ ਉਹ ਫਟਾਫਟ ਗਰੋ ਕਰਦੇ ਸੀ, ਸਨ ਲੈ ਕੇ ਆਪਣਾ ਭੋਜਨ ਬਣਾ ਲਈਏ, ਇੱਕ ਇਹ ਇਹਦੀ ਖਾਸੀਅਤ ਹੈਗੀ ਆ। ਤਾਂ ਇਹ ਜਿਹੜਾ ਮਾਡਲ ਆਪਾਂ ਨੂੰ ਸਮਝਣਾ ਪੈਣਾ ਵੀ ਹੁਣ ਜਦੋਂ ਅਸੀਂ ਕਾਰਜ ਕਰ ਰਹੇ ਸੀ ਇਸ ਸਫ਼ਰ ਦੌਰਾਨ 25 ਲੱਖ ਬੂਟਾ ਲਾਉਣ ਤੋਂ ਬਾਅਦ ਵੀ ਕਈ ਵਾਰ ਕੀ ਹੁੰਦਾ, ਫੀਲਡ ਦੇ ਵਿੱਚ ਇਹੋ ਜਿਹੇ ਅਣਜਾਣ ਬੰਦੇ ਸਾਨੂੰ ਟੱਕਰਦੇ ਹੈਗੇ ਆ। ਇੰਨੀ ਸਾਇੰਟੀਫਿਕ ਗੱਲ ਕਰਨ ਤੋਂ ਬਾਅਦ ਵੀ ਸਾਨੂੰ ਇਹ ਲੱਗਦਾ ਮਹਿਸੂਸ ਹੁੰਦਾ ਵੀ ਕੋਈ ਬੰਦੇ ਕਈ ਵਾਰ ਕੋਈ ਸਾਡੇ ਕਾਰਜ ਨੂੰ ਵੀ ਹਾਲਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਵੀ ਅਸੀਂ ਦੇਖਿਆ ਕਈ ਕਈ ਜਗ੍ਹਾ ਸਾਨੂੰ ਜੰਗਲ ਲਾ ਰਹੇ ਸੀਗੇ, ਉੱਥੋਂ ਸਾਨੂੰ ਬੂਟੇ ਚੱਕ ਕੇ ਵੀ ਵਾਪਸ ਲਿਆਉਣੇ ਪੈ ਗਏ।
ਕਈ ਜਗ੍ਹਾ 'ਤੇ ਜੰਗਲ ਦੀ ਜਦੋਂ ਤਿਆਰੀ ਹੋ ਗਈ, ਲੈਂਡ ਨੂੰ ਮਤਲਬ ਕਹਿਣ ਦਾ ਪ੍ਰਿਪੇਅਰ ਹੋ ਗਿਆ, ਸਭ ਕੁਛ ਹੋ ਗਿਆ, ਉੱਥੋਂ ਉਹਨਾਂ ਨੇ ਇਹ ਸੋਚਿਆ ਵੀ ਹੁਣ ਲੈਂਡ ਬਣ ਗਈ ਹੈ। ਪਹਿਲਾਂ ਜਦੋਂ ਅਬੰਡੈਂਟ ਲੈਂਡ ਹੁੰਦੀ ਸੀ, ਉੱਥੋਂ ਬਾਅਦ 'ਚ ਸਾਨੂੰ ਇਹ ਫੇਸ ਕਰਨਾ ਪਿਆ ਵੀ ਨਹੀਂ, ਇਹ ਤਾਂ ਅਸੀਂ ਜ਼ਮੀਨ ਠੇਕੇ 'ਤੇ ਦੇਵਾਂਗੇ, ਅਸੀਂ ਖੇਤੀ ਇਹਦੀ ਮਤਲਬ ਕਹਿੰਦਾ ਉਹਨੂੰ ਮਤਲਬ ਕਿ ਠੇਕੇ 'ਤੇ ਚੜਾਵਾਂਗੇ। ਇਸ ਤਰ੍ਹਾਂ ਦਾ ਸਿਨੈਰੀਓ ਵੀ ਦੇਖਿਆ ਸੀ। ਕਈ ਵਾਰ ਅਸੀਂ ਇਹ ਵੀ ਦੇਖਿਆ, ਮਤਲਬ ਕਹਿਣ ਦਾ ਕੁਛ ਪਿੰਡ ਦੇ ਲੋਕਾਂ ਨੇ ਉਹਨੂੰ ਮਤਲਬ ਕਹਿਣ ਦਾ ਮੁੱਦਾ ਬਣਾ ਕੇ ਅਤੇ BDO ਦਫ਼ਤਰ ਤੱਕ ਵੀ ਗਏ ਹੈਗੇ ਆ, ਵੀ ਅਸੀਂ ਮਹਿਸੂਸ ਕੀਤਾ। ਉਹ ਮਹਿਸੂਸ ਮਤਲਬ ਅਣਜਾਣ ਪੁਣੇ 'ਚ ਉਹਨਾਂ ਨੇ ਮਤਲਬ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਪਾਰਟ ਐਂਡ ਸਾਡਾ ਜਿਹੜਾ ਸਫ਼ਰ ਦਾ ਜਿਹੜਾ ਔਖਾਈਆਂ ਹੈਗੀਆਂ, ਸਾਡਾ ਸਫ਼ਰ ਹੈਗਾ, ਇਹ 'ਚ ਔਖ ਆਉਣੀ ਹੈ, ਇਹ ਔਖ ਨੂੰ ਅਸੀਂ ਸਮਝਦੇ ਹਾਂ ਮਤਲਬ। ਪਰ ਅਲਟੀਮੇਟਲੀ ਤੁਹਾਨੂੰ ਅਸੀਂ ਇਹ ਦਿਖਾਵਾਂਗੇ ਹੁਣ ਅਗਲੀਆਂ ਕੁਛ ਵੀਡੀਓ ਦੇ ਵਿੱਚ, ਜੋ ਲੈਂਡ ਅਬੰਡੈਂਟ ਸੀ ਤਾਂ ਉਹ ਲੈਂਡ ਕਨਵਰਟ ਹੋ ਕੇ ਕੀ ਹੋ ਚੁੱਕੀ ਹੈ। ਮਤਲਬ ਕੁਛ ਜੰਗਲ ਤੁਹਾਨੂੰ ਅਸੀਂ ਦਿਖਾਵਾਂਗੇ ਵਿੱਚ ਜਿਹੜੀ ਅਸੀਂ ਗੱਲ ਕੀਤੀ ਆ, ਪੰਛੀਆਂ ਦੇ ਰੈਣ ਬਸੇਰੇ ਆ, ਮਤਲਬ ਸੋਇਲ ਦਾ ਮਾਈਕਰੋਫਲੋਰਾ, ਉਹਦੇ ਵਿੱਚ ਨੈਚੁਰਲ ਘਾਹ ਜਿਹੜਾ ਹੁੰਦਾ, ਉਹ ਸਾਰਾ ਤੁਹਾਨੂੰ ਅਸੀਂ ਜੰਗਲਾਂ ਦੇ ਰੂਪ 'ਚ ਦਿਖਾਵਾਂਗੇ, ਕਿਵੇਂ ਟਿੱਬੇ ਰਿਵਾਈਵ ਹੁੰਦੇ ਆ, ਉਹ ਕਿਵੇਂ ਟਿੱਬਿਆਂ ਨੇ ਸ਼ੇਪ ਲੈ ਲਈ ਇਸ ਮਾਡਲ ਰਾਹੀਂ। ਇਹ ਮਾਡਲ ਮਤਲਬ ਅਸੀਂ ਇਹ ਦੇਖਿਆ ਵੀ ਦੁਨੀਆ ਦੇ ਵਿੱਚ ਇਸ ਮਾਡਲ ਨੂੰ ਜੋ ਅਸੀਂ ਸਮਝ ਪਾਏ ਹਾਂ, ਅਸੀਂ ਇੱਕ ਮਤਲਬ ਸਰਚ ਕਰਕੇ ਆਏ ਹਾਂ, ਤਾਂ ਇਹ ਸਮਝ ਪਾਏ ਹਾਂ ਵੀ ਇਸ ਮਾਡਲ ਨੂੰ ਅੱਜ ਤੱਕ ਕਿਸੇ ਨੇ ਮਤਲਬ ਇੰਪਲੀਮੈਂਟ ਨਹੀਂ ਕੀਤਾ। ਤਾਂ ਇਹ ਮਾਡਲ ਹੋਰ ਕਈ ਡਿਜ਼ਾਈਨ ਹੈਗੇ ਆ, ਜਿਵੇਂ ਮੀਆਂਵਾਕੀ ਡਿਜ਼ਾਈਨ ਹੈਗਾ, ਪਰ ਇਹ ਜਿਹੜਾ ਮਾਡਲ ਹੈਗਾ ਇੰਡੀਆ ਦੇ ਵਿੱਚ ਵਿਲੱਖਣ ਮਾਡਲ ਹੈਗਾ, ਕਿਉਂਕਿ ਇਹ ਸਨ ਡਾਇਰੈਕਸ਼ਨ ਬੇਸਡ ਮਾਡਲ ਆ। ਇਹ ਕਮਿਊਨਿਟੀ ਆਫ ਸਪੀਸ਼ੀਜ਼ ਲਾ ਸਕਦੇ ਆ। ਇਹਦੇ ਵਿੱਚ ਤੁਸੀਂ 100-100 ਕਿੱਲਾ ਤੁਸੀਂ ਰਿਵਾਈਵ ਕਰ ਸਕਦੇ ਹੋ, ਆਪਣੇ ਜਿਹੜੇ ਕੋਈ ਬੇਆਬਾਦ ਜਗ੍ਹਾ ਨੂੰ 100-100 ਕਿੱਲਿਆਂ 'ਚ ਕਰ ਸਕਦੇ ਹੋ, ਉਹਨੂੰ ਮਤਲਬ ਆਬਾਦ ਕਰ ਸਕਦੇ ਹੋ, ਦੁਬਾਰਾ ਉਹਨੂੰ ਰਿਵਾਈਵ ਕਰ ਸਕਦੇ ਹੋ। ਤਾਂ ਉਹਦੇ ਨੇਟਿਵ ਰੁੱਖਾਂ ਨਾਲ, ਨੇਟਿਵ ਰੁੱਖਾਂ ਦੀ ਐਡੀ ਕੁ ਜ਼ਬਰਦਸਤ ਇੱਕ ਸਾਡੀ ਕਹਾਣੀ ਸਾਨੂੰ ਪਤਾ ਲੱਗੀ ਵੀ ਐਡਾ ਜ਼ਬਰਦਸਤ ਉਹਨਾਂ ਦਾ ਰੋਲ ਹੈਗਾ ਸਾਡੇ ਵਾਤਾਵਰਨ ਦੇ ਵਿੱਚ। ਉਹ ਮਤਲਬ ਕਹਿੰਦਾ ਉਹ ਤੁਹਾਡੀ ਮਿੱਟੀ ਨੂੰ ਨਕਸ਼ਾ ਬਦਲ ਦੇਣਗੇ ਤੁਹਾਡਾ, ਮਤਲਬ ਸੋਇਲ ਦਾ ਮਾਈਕਰੋਫਲੋਰਾ ਅਸੀਂ ਉਹਦੇ ਪੰਛੀਆਂ ਦੇ ਅੱਖਾਂ ਅੱਖਾਂ ਨਾਲ ਦੇਖਦੇ ਹਾਂ। ਬਾਇਓਕੂਸਟਿਕ ਐਨਾਲਿਸਿਸ ਹੁਣ ਕਰਾਵਾਂਗੇ ਥੋੜ੍ਹੇ ਸਮੇਂ ਬਾਅਦ, ਉਹ ਸਾਨੂੰ ਕੀ ਦਿਖ ਰਿਹਾ ਹੈਗਾ, ਬਿਫੋਰ ਕੀ ਸੀ, ਆਫਟਰ ਕੀ ਸੀ, ਸਾਰਾ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ। ਇਸ ਲਈ ਆਪਾਂ ਇਹ ਸਮਝੀਏ ਵੀ ਸਾਡਾ ਜੋ ਵੀ ਕਾਰਜ ਹੈਗਾ ਸਾਡੀ ਸੰਸਥਾ ਦਾ Roundglass ਦਾ, ਇਹ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਸਾਇੰਸ ਨੂੰ ਨਾ ਸੋਚ ਕੇ ਕਰਦੇ ਹਾਂ ਅਸੀਂ। ਮਤਲਬ ਸਾਇੰਸ ਨੂੰ ਅਸੀਂ ਪਹਿਲਾਂ ਰੱਖਦੇ ਹੈਗੇ ਹਾਂ, ਸਾਇੰਟੀਫਿਕ ਸਟੱਡੀ ਕਰਦੇ ਹਾਂ, ਬਹੁਤ ਸਾਰੀ ਫੋਰਨ ਦੀਆਂ ਕਿਤਾਬਾਂ ਪੜ੍ਹੀਆਂ ਜਾਂਦੀਆਂ, ਸਾਡਾ ਆਪਣਾ ਲਿਟਰੇਚਰ ਪੜ੍ਹਿਆ ਸੀ Punjab ਦਾ, ਉਹ ਲਿਟਰੇਚਰ ਪੜ੍ਹਨ ਤੋਂ ਬਾਅਦ ਅਸੀਂ ਮਤਲਬ ਆਪ ਸਰਵੇ ਕੀਤਾ, ਸਾਡੀਆਂ ਝਿੜੀਆਂ ਜਿਹੜੀਆਂ ਹੈਗੀਆਂ ਅਸੀਂ ਬਹੁਤ ਸਾਰੇ ਦਿਖਾਉਂਦੇ ਹਾਂ, ਗੁਰੂ ਘਰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਇਹ ਨਿਚੋੜ ਕੱਢ ਕੇ ਇਹ ਮਾਡਲ ਪੈਦਾ ਹੋਇਆ। ਇਹ ਸਮਝਣਾ ਪੈਣਾ, ਇਹ ਮਾਡਲ ਨੇ ਸਾਡੇ Punjab ਦਾ ਨਕਸ਼ਾ ਬਦਲਣਾ ਆਉਣ ਵਾਲੇ ਸਮੇਂ 'ਚ। ਸਾਡੇ Punjab ਦੇ ਹਰ ਹਰ ਜਿਹੜੇ ਪਿੰਡ ਹੈਗੇ ਆ, ਇਕੱਲੇ ਇਕੱਲੇ ਪਿੰਡ 'ਚ ਇਹ ਝਿੜੀ ਬਣਨੀ ਆ। ਜਦੋਂ ਇਹ ਝਿੜੀਆਂ ਬਣ ਗਈਆਂ, ਤੁਸੀਂ ਹਿਸਾਬ ਲਾ ਕੇ ਦੇਖੋ ਵੀ ਅੱਜ ਤੋਂ 10 ਸਾਲ ਬਾਅਦ ਕੀ ਮਾਹੌਲ ਹੋਊਗਾ Punjab ਦਾ। ਇਸ ਲਈ ਬੇਨਤੀਆਂ ਪ੍ਰਵਾਨ ਕਰਿਓ, ਕੋਈ ਵਿਰੋਧ ਕਰਨ ਤੋਂ ਪਹਿਲਾਂ ਜਾਂ ਕੋਈ ਨੈਗੇਟਿਵ ਹੋਣ ਤੋਂ ਪਹਿਲਾਂ ਜਾਂ ਬਿਨਾਂ ਸੋਚੇ ਸਮਝੇ ਆਪਾਂ ਕੋਈ ਕਮੈਂਟ ਕਰਨ ਤੋਂ ਪਹਿਲਾਂ ਆਪਾਂ ਸਾਡੇ ਜੋ ਅਸੀਂ ਕਾਰਜ ਕੀਤਾ ਉਹਨੂੰ ਸਮਝ ਲਈਏ, ਕਿਉਂਕਿ ਸਾਡੀ ਬਹੁਤ ਸਾਰੀ ਵੀਡੀਓ ਪਿੱਛੇ ਪਈਆਂ, ਚਰਚਾ ਹੁੰਦੀ ਆਉਂਦੀ ਆ।
ਜੇ ਤੁਸੀਂ ਉਹਨੂੰ ਸਮਝੋਗੇ, ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਜਿਹੜਾ ਅਸੀਂ ਜਿਹੜਾ ਕੁਦਰਤ ਦਾ ਇੱਕ ਕਰਿਸ਼ਮਾ ਹੈਗਾ ਇਹ ਮਾਡਲ, ਉਹ ਮਾਡਲ ਨੂੰ ਅਸੀਂ ਫੋਲੋ ਕਰਕੇ ਆਪਦੇ Punjab ਦੇ ਪਿੰਡਾਂ ਦੇ ਵਿੱਚ ਝਿੜੀਆਂ ਕ੍ਰੀਏਟ ਕੀਤੀਆਂ। ਅੱਜ ਅਸੀਂ ਮਤਲਬ ਕਹਿੰਦਾ 20 ਕਿੱਲਿਆਂ 'ਚ ਵੀ ਲਾ ਰਹੇ ਹਾਂ, ਕੋਈ 15 ਕਿੱਲਿਆਂ ਦਾ ਮਾਡਲ ਚੱਲੀ ਜਾਂਦਾ। ਵਲਾਇਤੀ ਕਿੱਕਰਾਂ ਸਾਡੇ Punjab ਵਿੱਚ ਇਹ ਸਾਊਥ ਅਮਰੀਕਾ ਦੀ ਸਪੀਸ਼ੀਜ਼ ਆ ਜਿਹੜੀ ਪ੍ਰੋਸੋਫਿਸ ਜੂਲੀਫਲੋਰਾ ਮਸਕਟ ਬੋਲਦੇ, ਉਹ ਸਾਡਾ ਵੱਡਾ ਕਬਜ਼ਾ ਉਹ ਸਾਡੀ ਉਸ ਸਪੀਸ਼ੀਜ਼ ਦਾ। ਰੱਲਾ ਸਾਡਾ ਯੋਗਾ ਰੱਲਾ ਕਰਕੇ ਮਾਨਸਾ ਦਾ ਪਿੰਡ, ਉੱਥੋਂ ਅਸੀਂ ਬਹੁਤ ਵੱਡੇ ਲੈਵਲ ਦੀ ਕਢਾਈਆਂ। ਅੱਜ ਉਹ ਨੇਟਿਵ ਰੁੱਖ ਪਨਪੇ ਪਏ ਆ, ਪਿਛਲੇ ਸਾਲ ਲਾਏ ਸੀਗੇ, ਅੱਜ ਉਹ ਰੁੱਖਾਂ ਨੇ ਆਪਣਾ ਰੈਣ ਬਸੇਰਾ ਉਸ ਮਿੱਟੀ 'ਚ ਬਣਾ ਲਿਆ ਹੈਗਾ। ਉਹ ਮਿੱਟੀ 'ਚ ਤੁਸੀਂ ਦੇਖੋਗੇ ਟਿੱਬੇ ਜਿਹੜੇ ਹੈਗੇ, ਟਿੱਬਿਆਂ ਦੇ ਵਿੱਚ ਪਹਾੜੀ ਕਿੱਕਰ ਸੀ, ਉਹਨੂੰ ਕਢਾ ਕੇ ਅੱਜ ਨੇਟਿਵ ਨਾਲ ਭਰ ਚੁੱਕਿਆ ਉਹ। ਅੱਜ ਉਹ ਮਲੇ ਬੇਰੀਆਂ ਤੋਂ ਲੈ ਕੇ ਬੇਰੀਆਂ, ਦੇਸੀ ਬੇਰੀਆਂ ਤੋਂ ਲੈ ਕੇ ਜੰਡ ਤੋਂ ਲੈ ਕੇ ਸਾਰੀਆਂ ਜਿਹੜੀਆਂ ਫਲਾਈਆਂ ਕਿੱਕਰਾਂ ਸਾਰੀਆਂ ਜਦੋਂ ਆਈਆਂ, ਉਹਨਾਂ ਨੇ ਆਪਣਾ ਰੂਪ ਜਿਹੜਾ ਹੈਗਾ ਬਹੁਤ ਵਧੀਆ ਧਾਰਨ ਕਰ ਲਿਆ ਉਹ ਜ਼ਮੀਨਾਂ 'ਚ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਇਸ ਮਾਡਲ ਜਿਹੜਾ ਹੈਗਾ ਸੋਸ਼ਲ ਫੋਰੈਸਟਰੀ ਮਾਡਲ, ਜਾਂ ਅਸੀਂ Mini jungle ਜਾਂ Mini forest ਬੋਲਦੇ, ਉਹਨੂੰ ਸਮਝ ਕੇ ਸਾਡੇ ਨਾਲ ਤੁਸੀਂ ਸਾਥ ਦਿਓਗੇ ਤਾਂ ਅਸੀਂ Punjab ਦਾ ਜਿਹੜਾ ਅਸੀਂ ਲਗਾਤਾਰ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਕੰਮ ਕਰ ਰਹੇ ਹਾਂ, ਪ੍ਰਸ਼ਾਸਨ ਹੈਗਾ, Punjab ਸਰਕਾਰ ਹੈਗੀ, ਬਹੁਤ ਵੱਡੇ ਲੈਵਲ ਦਾ ਸਹਿਯੋਗ ਆ। ਉੱਥੋਂ ਅਸੀਂ ਇਹ ਪਿੰਡ ਪਿੰਡ ਝਿੜੀ ਕ੍ਰੀਏਟ ਕਰਦੇ ਜਾ ਰਹੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਨਵੀਆਂ ਪੰਚਾਇਤਾਂ ਬਣਨ ਜਾ ਰਹੀਆਂ Punjab ਦੇ ਵਿੱਚ। ਉਹਨਾਂ ਨੂੰ ਬੇਨਤੀਆਂ, ਜਿਹੜੇ ਵੀ ਹੁਣ ਇਲੈਕਸ਼ਨ ਲਈ ਲੜਨਗੇ, ਉਹਨਾਂ ਨੂੰ ਬੇਨਤੀ ਵੀ ਇਹ ਸਾਰੀਆਂ ਜਿਹੜੀਆਂ ਵੀਡੀਓ ਸਾਡੀਆਂ ਆਲਰੇਡੀ ਪਈਆਂ ਹੋਣਗੀਆਂ, ਹੋਰ ਵੀ ਚਰਚਾ ਹੁੰਦੀ ਰਹੂਗੀ। ਉਸ ਤੋਂ ਬਾਅਦ ਹੁੰਮ ਹੁਮਾ ਕੇ ਆਪਾਂ ਜਦੋਂ ਨਵੀਆਂ ਪੰਚਾਇਤਾਂ ਆਈਆਂ ਅਗਲੇ ਮਾਰਚ ਤੋਂ ਫਿਰ 2025 ਦੇ, ਤਾਂ ਵੱਧ ਤੋਂ ਵੱਧ ਆਪਾਂ Punjab 'ਚ ਜਿਹੜੇ ਜੰਗਲ ਲਾਉਣ ਦੀ ਮੁਹਿੰਮ ਹੈਗੀ ਉਹਨੂੰ ਆਪਾਂ ਪੂਰਾ ਦੱਬ ਕੇ ਲਾਵਾਂਗੇ। ਸਾਰਿਆਂ ਦੇ ਸਹਿਯੋਗ ਤੋਂ ਬਿਨਾਂ ਇਹ ਕਾਰਜ ਨਹੀਂ ਪੂਰਾ ਹੋ ਸਕਦਾ। ਅਸੀਂ ਇਕੱਲੇ ਜਿਹੜੇ Roundglass foundation ਇਕੱਲੀ ਕੁਛ ਨਹੀਂ ਕਰ ਸਕਦੀ, ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ।